ਵੇਖਦੇ ਨੇ, ਰਾਜ ਭਾਗ ਦੇ ਜਿੰਨੇ ਦਰਬਾਰੀ ਨੇ ਸਾਰੇ ਵੇਖਦੇ ਨੇ, ਹੈਰਾਨ ਹੋ ਗਏ ਵੀ ਕ੍ਰਿਸ਼ਨ ਜੀ ਨੂੰ ਹੋ ਕੀ ਗਿਆ। ਮੰਗਤਿਆਂ ਵਰਗਾ ਇੱਕ ਬੰਦਾ, ਪਾਟੇ ਕੱਪੜੇ, ਪੈਰ ਨੰਗੇ, ਉਸ ਬੰਦੇ ਲਈ ਐ ਭੱਜੇ ਜਾਂਦੇ ਨੇ, ਕੋਈ ਸੁੱਧ ਬੁੱਧ ਨਹੀਂ ਰਹੀ, ਪੈਰਾਂ 'ਚੋਂ ਜੁੱਤੀ ਨਹੀਂ। ਹੁਣ ਮੇਰਾ ਭਗਵਾਨ ਸੁਦਾਮਾ ਸੁਦਾਮਾ ਪੁਕਾਰਦਾ ਜਾਂਦਾ ਹੈ। ਜਦੋਂ ਸੁਦਾਮਾ ਵੇਖਿਆ ਨਾ ਸਾਹਮਣੇ ਜਾਂਦਾ, ਸੁਦਾਮੇ ਓਏ ਇੱਕ ਪਲ ਦੀ ਦੇਰੀ ਕੀ ਹੋ ਗਈ, ਉਹ ਤੂੰ ਮੁਖੜਾ ਮੋੜ ਕੇ ਚੱਲਿਆ ਸੀ, ਤੂੰ ਆਪਦੇ ਯਾਰ ਤੇ ਤੈਨੂੰ ਭਰੋਸਾ ਨਹੀਂ ਰਿਹਾ, ਤੂੰ ਐਡਾ ਦਾਗ ਲਾ ਕੇ ਚੱਲਿਆ ਸੀ ਵੀ ਮੈਨੂੰ ਕ੍ਰਿਸ਼ਨ ਨਹੀਂ ਮਿਲਿਆ। ਉਹ ਸੁਦਾਮੇ ਰੁਕ ਜਾ। ਜਾ ਕੇ ਸੁਦਾਮੇ ਨੂੰ ਗਲਵੱਕੜੀ ਪਾਲੀ, ਐਸੀ ਗਲਵੱਕੜੀ ਪਾਲੀ, ਧੁੱਪਾਂ ਛਾਵਾਂ ਰੋਪੀਆਂ, ਹਵਾਵਾਂ ਰੋਪੀਆਂ। ਸੁਦਾਮਾ ਰੋਂਦਾ, ਨਗਰੀ ਕੋਠਿਆਂ ਤੇ ਖੜ ਖੜ ਵੇਖਦੀ ਐ। ਅੱਜ ਭਗਵਾਨ ਦਾ ਆਪਦੇ ਮਿੱਤਰ ਨਾਲ ਮਿਲਾਪ ਹੁੰਦਾ, ਸਾਰੀ ਨਗਰੀ ਨਾਲੇ ਸੁਦਾਮੇ ਦੇ ਪੈਰ ਫੜ ਕੇ ਰੋ ਪਏ। ਮੇਰੇ ਭਗਵਾਨ ਕਹਿੰਦੇ, ਸੁਦਾਮਿਆ ਓਏ ਆ ਕੀ ਹਾਲ ਬਣਾ ਲਿਆ ਓਏ ਮਿੱਤਰ ਦੇ ਵਿਯੋਗ ਦੇ ਵਿੱਚ। ਸੁਦਾਮਿਆ ਮੈਨੂੰ ਨਹੀਂ ਸੀ ਪਤਾ ਤੇਰੀ ਦ੍ਰਿੜਤਾ ਦਾ, ਇੰਨਾ ਪਿਆਰ ਆਪਦੇ ਮਿੱਤਰ ਨੂੰ। ਉਹ ਤੇਰੇ ਪੈਰ ਪਾੜੇ ਪਏ ਨੇ ਸੂਲਾਂ ਨੇ, ਤੇਰੇ ਕੱਪੜੇ ਪਾਟੇ ਪਏ ਨੇ। ਸੁਦਾਮਾ ਕਹਿੰਦਾ, ਮਿੱਤਰਾ ਮੇਰਾ ਤਾਂ ਇੱਧਰ ਧਿਆਨ ਹੀ ਨਹੀਂ ਗਿਆ, ਉਹ ਮੈਂ ਤਾਂ ਤੈਨੂੰ ਹੀ ਵੇਖਦਾ ਰਿਹਾ। ਜਦੋਂ ਇੰਨੀ ਗੱਲ ਕਹੀ ਨਾ ਕ੍ਰਿਸ਼ਨ ਨੇ, ਦੁਬਾਰਾ ਫੇਰ ਗਲਵੱਕੜੀ ਪਾਲੀ। ਹੁਣ ਕਹਿੰਦੇ ਰੱਥ ਮੰਗਾ ਲਿਆ, ਉੱਥੇ ਰੱਥ ਮੰਗਾ ਲਿਆ, ਫੁੱਲ ਮੰਗਾ ਲਏ, ਫੁਲਕਾਰੀ ਤਾਣੀ ਗਈ। ਸੁਦਾਮੇ ਨੂੰ ਰੱਥ ਤੇ ਬਿਠਾ ਕੇ ਮੂਹਰੇ ਫੁੱਲ ਖਿੰਡੇ ਜਾਂਦੇ ਨੇ, ਗੋਲੀਆਂ ਬੰਦੀਆਂ। ਹੁਣ ਸੁਦਾਮੇ ਨੂੰ ਜਾਂਦਾ ਨਗਰੀ ਵੇਖਦੀ ਆ, ਜਿਹੜੇ ਕਹਿੰਦੇ ਸੀ ਨਾ ਵੀ ਇਹ ਤਾਂ ਕੋਈ ਪਾਗਲ ਹੈ, ਜਿਹੜੇ ਕਹਿੰਦੇ ਸੀ ਕੋਈ ਭਿਖਾਰੀ ਹੈ, ਜਿਹੜੇ ਕਹਿੰਦੇ ਸੀ ਕੋਈ ਚੋਰ ਠੱਗ ਹੈ, ਅੱਜ ਨਗਰੀ ਖੜੀ ਦੇਖਦੀ ਆ ਮਿੱਤਰਾਂ ਦਾ ਮਿਲਾਪ। ਮੇਰੇ ਭਗਵਾਨ ਨੂੰ ਕਿਵੇਂ ਸੁਦਾਮੇ ਦੀ ਆਓ ਭਗਤ ਕਰਦੇ ਨੇ। ਹੁਣ ਲਿਜਾ ਕੇ ਮਹਿਲਾਂ ਦੇ ਵਿੱਚ ਸਭ ਤੋਂ ਪਹਿਲਾਂ ਤਖਤ ਤੇ ਬਿਠਾਉਂਦੇ ਨੇ ਸੁਦਾਮੇ ਨੂੰ, ਨਵੇਂ ਵਸਤਰ ਪਹਿਨਾ ਕੇ ਕਿਵੇਂ ਪਰਾਤ 'ਚ ਰੱਖ ਕੇ ਉਹਦੇ ਪੈਰ ਸਵੈਮ ਮੇਰੇ ਭਗਵਾਨ ਧੋਂਦੇ ਨੇ ਤੇ ਉਹਦੀਆਂ ਭਾਬੀਆਂ ਕਿਵੇਂ ਉਹਨੂੰ ਝੱਲਦੀਆਂ ਨੇ ਪੱਖੀਆਂ, ਆਓ ਭਗਤ ਹੁੰਦੀ ਆ। ਲਓ ਉਹ ਸਮੇਂ ਦਾ ਨਕਸ਼ਾ ਸੁਣਿਓ, ਸੁਦਾਮੇ ਦੀ ਆਓ ਭਗਤ ਕਿਵੇਂ ਕਰਦੇ ਨੇ ਭਗਵਾਨ, ਉਹ ਸਮੇਂ ਦਾ ਨਕਸ਼ਾ ਪਾਠਕ ਭਾਈ ਆ ਉਹ ਦੱਸਣ ਲੱਗੇ।
ਹੋ ਢਾਇਆ ਢਾਇਆ ਮਹਿਲਾਂ ਚ ਲੈ ਜਾ ਕੇ ਯਾਰ ਨੂੰ, ਲੈ ਜਾ ਕੇ ਯਾਰ ਨੂੰ ਉੱਚੇ ਆਸਣ ਤੇ ਆਪ ਬਿਠਾਇਆ।
ਹੋਇਆ ਹਰੀ ਆਰੀ, ਰਾਣੀਆਂ ਨੇ ਰਲ ਮਿਲ ਕੇ, ਰਲ ਮਿਲ ਕੇ ਸੁਦਾਮੇ ਭਗਤ ਦੀ ਆਰਤੀ ਉਤਾਰੀ। ਹੋ ਰਾਣੀਆਂ ਨੇ ਰਲ ਮਿਲ ਕੇ, ਰਲ ਮਿਲ ਕੇ ਸੁਦਾਮੇ ਭਗਤ ਦੀ ਆਰਤੀ ਉਤਾਰੀ।
ਉਹ ਧਾਏ ਧਾਏ ਕਰਾ ਕੇ ਇਸ਼ਨਾਨ ਦੇਖ ਲੋ, ਇਸ਼ਨਾਨ ਦੇਖ ਲੋ, ਨਵੇਂ ਬਸਤਰ ਸੁਦਾਮੇ ਦੇ ਪਾਏ।
ਹੋ ਪਾਉਂਦੇ ਪਾਉਂਦੇ ਭੋਜਨ ਮਿਠਾਈਆਂ ਦੇਖ ਲੋ, ਮਿਠਾਈਆਂ ਦੇਖ ਲੋ, ਹੱਥੀਂ ਯਾਰ ਨੂੰ ਮਰਾਰ ਛਕਾਉਂਦੇ।
ਉਹ ਧਾਇਆ ਧਾਇਆ ਟਿਚਰਾਂ ਕਰਨ ਭਾਬੀਆਂ, ਕਰਨ ਭਾਬੀਆਂ, ਸਾਡੀ ਭੈਣ ਨੂੰ ਕਿਉਂ ਨੀ ਲੈ ਕੇ ਆਇਆ।
ਹੋ ਗਾਉਂਦੇ ਗਾਉਂਦੇ ਕਿਸ ਯਾਰੀ ਵਾਲੇ ਦੇਖ ਲੋ, ਯਾਰੀ ਵਾਲੇ ਦੇਖ ਲੋ, ਮੇਰੇ ਕ੍ਰਿਸ਼ਨ ਮਰਾਰ ਸੁਣਾਉਂਦੇ।
ਉਹ ਸਖੀਆਂ ਸਖੀਆਂ ਕੋਈ ਲਿਆ ਖਵਾਵੇ ਖੀਰ ਜੀ, ਖਵਾਵੇ ਖੀਰ ਜੀ, ਕੋਈ ਝੱਲਦੀ ਸੁਦਾਮੇ ਨੂੰ ਪੱਖੀਆਂ।
ਹੋਇਆ ਹੁੰਦੇ ਆਉਂਦੇ ਰਥ ਚ ਬਿਠਾ ਕੇ ਯਾਰ ਨੂੰ, ਬਿਠਾ ਕੇ ਯਾਰ ਨੂੰ ਪੁਰੀ ਦਵਾਰਕਾ ਦੀ ਸੈਰ ਕਰਾਉਂਦੇ।
ਉਹ ਭੁੱਲਦੇ ਭੁੱਲਦੇ ਤੱਕ ਕੇ ਸੁਦਾਮੇ ਯਾਰ ਨੂੰ, ਸੁਦਾਮੇ ਯਾਰ ਨੂੰ ਹੰਝੂ ਖੁਸ਼ੀ ਦੇ ਨੈਣਾਂ ਚੋਂ ਡੁੱਲਦੇ।
ਵਾਰੀ ਵਾਰੀ ਪਾਠਕ ਪਰਾਵੇਂ ਆਖਦੇ, ਪਰਾਵੇਂ ਆਖਦੇ ਨਹੀਂ ਦੇਖਣੀ ਇਹੋ ਜਹੀ ਯਾਰੀ। ਹੋ ਪਾਠਕ ਪਰਾਣੇ ਆਖਦੇ, ਪਰਾਣੇ ਆਖਦੇ ਨਹੀਂ ਦੇਖਣੀ ਇਹੋ ਜਹੀ ਯਾਰੀ।
ਪਾਠਕ ਭਰਾ ਨੇ ਆਖਦੇ ਨਹੀਂ ਵੇਖਣੀ ਇਹੋ ਜਿਹੀ ਯਾਰੀ। ਮੈਂ ਮਾਫੀ ਚਾਹਣਾ ਸਾਡੇ ਸਾਊਂਡ ਵਾਲੇ ਵੀਰ ਦੀ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ। ਬਹੁਤ ਪਿਆਰਾ ਸਾਊਂਡ ਆ। ਭਗਵਾਨ ਕ੍ਰਿਸ਼ਨ ਜੀ ਇਹਨਾਂ ਤੇ ਕਿਰਪਾ ਬਣਾ ਕੇ ਰੱਖਣ, ਮਿਹਰਾਂ ਭਰਿਆ ਹੱਥ ਰੱਖਣ, ਕਿਉਂਕਿ ਮੈਨੂੰ ਜਦੋਂ ਵੀਰ ਜੀਆਂ ਦਾ ਫੋਨ ਆਇਆ, ਮੈਂ ਇਹਨਾਂ ਦਾ ਜ਼ਿਕਰ ਕੀਤਾ ਵੀ ਸਾਊਂਡ ਉਹਦੇ ਵਾਲਾ ਲਿਆਉਣਾ ਬਈ ਵਾਲਾ, ਰਵਿਦਾਸ ਸਾਊਂਡ ਭੱਠਲਾ ਰੋਡ। ਸੋ ਬਹੁਤ ਪਿਆਰਾ ਸਾਊਂਡ ਹੈ, ਉਹਨਾਂ ਵੱਲੋਂ ਮਾਣ ਵੀ ਕੀਤਾ ਗਿਆ। ਸੋ ਵੱਧ ਤੋਂ ਵੱਧ ਮੌਕਾ ਦਿਆ ਕਰੋ ਭਾਈ ਇਹਨਾਂ ਨੂੰ, ਕਿਉਂਕਿ ਕਲਾਕਾਰ ਲਈ ਜਿਹੜੀ ਸਾਊਂਡ ਦੀ ਲੋੜ ਹੁੰਦੀ ਹੈ, ਖਾਸ ਕਰਕੇ ਕਵਿਸ਼ਰੀ ਲਈ, ਉਹ ਇਹਨਾਂ ਦੀ ਸਾਊਂਡ ਹੈ। ਮੈਂ ਵੀਰ ਜੀ ਨੂੰ ਪਹਿਲਾਂ ਵੀ ਕਿਹਾ ਸੀ ਵੀ ਭੱਠਲਾ ਰੋਡ ਤੇ ਜਾ ਕੇ ਉਹਨਾਂ ਨੂੰ ਲੈ ਕੇ ਆਓ। ਸੋ ਆਈ ਵਾਰ ਹੁੰਦੇ ਨੇ ਉਰੇ, ਬਹੁਤ ਵਧੀਆ ਸਾਊਂਡ ਹੈ। ਭਗਵਾਨ ਇਹਨਾਂ ਤੇ ਕਿਰਪਾ ਬਣਾ ਕੇ ਰੱਖਣ, ਚੜ੍ਹਦੀਆਂ ਕਲਾ 'ਚ ਰੱਖਣ, ਮਨੋਕਾਮਨਾ ਪੂਰੀ ਕਰਨ, ਜੈ ਜੈਕਾਰਾਂ ਹੋਣ। ਮਾਣ ਵੀ ਕੀਤਾ ਜਥੇ ਦਾ, ਮਹਾਰਾਜ ਮਿਹਰਾਂ ਭਰਿਆ ਹੱਥ ਰੱਖਣ। ਲਿਆਓ ਫਿਰਤੀਆਂ। ਹੁਣ ਮੇਰੇ ਭਗਵਾਨ ਕ੍ਰਿਸ਼ਨ ਜੀ ਜਦੋਂ ਮਹਿਲਾਂ ਚ ਲੈ ਗਏ ਨਾ, ਤਖਤ ਤੇ ਬਿਠਾਲੇ, ਨਵੇਂ ਵਸਤਰ ਪਹਿਨਾਤੇ, ਸ਼ਾਹੀ ਵਸਤਰ ਸੁਦਾਮੇ ਦੇ। ਕਹਿੰਦੇ ਉਹਨਾਂ ਦੇ ਪੈਰ ਭਗਵਾਨ ਜੀਆਂ ਨੇ ਸਵੈਮ ਕੰਡੇ ਕੱਢੇ ਵਿੱਚੋਂ। ਉਹ ਸੁਦਾਮਿਆ, ਨਾਲੇ ਮੇਰੇ ਭਗਵਾਨ ਜੀਆਂ ਦੀ ਅੱਖਾਂ ਦੇ ਵਿੱਚੋਂ ਨੀਰ ਆ ਗਿਆ। ਸੁਦਾਮਿਆ, ਤੇਰੀ ਯਾਰੀ ਦਾ ਮੈਂ ਮੁਰੀਦ ਹੋ ਗਿਆ। ਉਹ ਸੁਦਾਮੇ, ਮੈਨੂੰ ਨਹੀਂ ਸੀ ਪਤਾ ਵੀ ਤੇਰੀ ਯਾਰੀ ਇੰਨੀ ਪੱਕੀ ਹੈ।
ਮੈਥੋਂ ਜ਼ਿਆਦੇ ਪਰਖ ਹੋ ਗਈ, ਮੈਂ ਤੇਰਾ ਇਮਤਿਹਾਨ ਜ਼ਿਆਦੇ ਲੈ ਲਿਆ, ਮੈਨੂੰ ਮਾਫ ਕਰਦੀ, ਮੈਨੂੰ ਨਹੀਂ ਸੀ ਪਤਾ ਵੀ ਤੂੰ ਇੰਨਾ ਦ੍ਰਿੜੀ ਹੈ। ਹੁਣ ਕਹਿੰਦੇ ਉਹਦੀਆਂ ਭਾਬੀਆਂ ਪੱਖੀਆਂ ਝੱਲਦੀਆਂ ਨੇ, ਸ਼ਾਹੀ ਭੋਜਨ ਉਹਦੇ ਅੱਗੇ ਆਇਆ ਤੇ ਭਾਬੀਆਂ ਮਜ਼ਾਕ ਕਰਦੀਆਂ ਨੇ ਵੀ ਸਾਡੀ ਭੈਣ ਨੂੰ ਕਿਉਂ ਨਹੀਂ ਲੈ ਕੇ ਆਇਆ। ਸੋ ਗੱਲਾਂ ਬਾਤਾਂ ਹੋਈਆਂ, ਅੱਡ ਮਹਿਲ ਦੇ ਵਿੱਚ ਉਹਦਾ ਆਸਣ ਲਗਾ ਦਿੱਤਾ ਗਿਆ, ਪਰ ਸੁਦਾਮੇ ਦੀ ਹਿੰਮਤ ਨਾ ਪਵੇ ਵੀ ਮੈਂ ਕਹਿ ਦਿਆਂ ਵੀ ਕ੍ਰਿਸ਼ਨਾ ਉਹ ਤੈਂ ਮੇਰੇ ਤਾਂ ਸ਼ਾਹੀ ਵਸਤਰ ਪਵਾਤੇ, ਮੇਰਾ ਟੱਬਰ ਭੁੱਖਾ ਮਰਦਾ ਹੈ, ਉਹਦਾ ਵੀ ਹੱਲ ਕਰ ਦੇ। ਸੁਦਾਮੇ ਦੇ ਮੂੰਹ 'ਚ ਸ਼ਬਦ ਨਾ ਆਉਣਾ। ਭਗਵਾਨ ਕ੍ਰਿਸ਼ਨ ਜੀ ਕਹਿਣ ਲੱਗੇ, ਸੁਦਾਮੇ ਭਾਬੀ ਨੂੰ ਨਹੀਂ ਲੈ ਕੇ ਆਇਆ, ਬੱਚਿਆਂ ਨੂੰ ਨਹੀਂ ਲੈ ਕੇ ਆਇਆ। ਸੁਦਾਮਾ ਕਹਿੰਦਾ ਪਿੱਛੇ ਸਰਦਾ ਨਹੀਂ ਸੀ। ਹੁਣ ਵਿਚਲਾ ਰੋਗ ਤਾਂ ਦੱਸੇ ਨਾ, ਭਗਵਾਨ ਜਾਣਦਾ। ਫਿਰ ਭਾਬੀ ਨੇ ਕੋਈ ਸੁਗਾਤ ਤਾਂ ਲਾਜ਼ਮੀ ਭੇਜੀ ਹੋਊ ਮੇਰੇ ਲਈ। ਹੁਣ ਸੁਦਾਮਾ ਲੁਕਾਉਂਦਾ ਵੀ ਐਡੇ ਵੱਡੇ ਰਾਜ ਭਾਗ ਦੇ ਵਿੱਚ ਭਾਬੀਆਂ ਦੇ ਸਾਹਮਣੇ ਬੇਇੱਜ਼ਤੀ ਹੋਊਗੀ ਆ ਚੌਲਾਂ ਦੀਆਂ ਮੁੱਠੀਆਂ ਪਿੱਛੇ। ਹੁਣ ਲੁਕੋਲਿਆ, ਕਹਿੰਦਾ ਨਹੀਂ ਕੁਛ ਨਹੀਂ ਲੈ ਕੇ ਆਇਆ। ਹੁਣ ਜਦੋਂ ਮਹਿਲਾਂ ਦੇ ਵਿੱਚ ਆਸਣ ਲਾਤਾ ਨਾ, ਭਗਵਾਨ ਉੱਥੇ ਚਲੇ ਗਏ, ਭਗਵਾਨ ਉੱਥੇ ਚਲੇ ਗਏ। ਅੱਡੋ ਅੱਡੀ ਮੱਤ ਮੁਤਾਬਕ ਲੇਖਕ ਦੱਸਦੇ ਆ, ਕਹਿੰਦੇ ਭਗਵਾਨ ਜਦੋਂ ਸੁਦਾਮਾ ਸੁੱਤਾ ਉਦੋਂ ਚੌਲ ਚੱਕੇ। ਕਈ ਕਹਿੰਦੇ ਆ ਵੀ ਭਗਵਾਨ ਨੇ ਉਹ ਤੋਂ ਪੋਟਲੀ ਖੋਲੀ, ਪਰ ਆਪਾਂ ਇੱਧਰ ਨਾ ਜਾਂਦੇ ਹੋਈਏ, ਜਦੋਂ ਸੁਦਾਮੇ ਤੋਂ ਪੋਟਲੀ ਲਈ ਨਾ ਭਗਵਾਨ ਨੇ ਮੇਰੇ ਨੇ, ਕਹਿੰਦਾ ਸੁਦਾਮਿਆ ਭਾਬੀ ਦੀ ਸੁਗਾਤ ਲੁਕਾਉਂਦਾ ਸੀ, ਮੈਨੂੰ ਪਤਾ ਸੀ ਮੇਰੀ ਭਾਬੀ ਤੈਨੂੰ ਖਾਲੀ ਹੱਥ ਨਹੀਂ ਤੋਰਦੀ। ਕਹਿੰਦੇ ਜਦੋਂ ਪਹਿਲੀ ਮੁੱਠੀ ਮਾਰੀ ਨਾ, ਪਹਿਲੀ ਮੁੱਠੀ ਮਾਰੀ, ਇੱਕ ਲੋਕ ਸੁਦਾਮੇ ਦੇ ਨਾਂ ਕਰਤਾ। ਦੂਜੀ ਮੁੱਠੀ ਮਾਰੀ ਦੋ ਲੋਕ, ਜਦੋਂ ਤੀਜੀ ਮਾਰਨ ਲੱਗੇ ਨਾ, ਭਰ ਕੇ ਮੁੱਠੀ ਮੂੰਹ ਦੇ ਕੰਨੀ ਕਰੀ, ਰੁਕਮਣੀ ਨੇ ਹੱਥ ਫੜ ਲਿਆ। ਕਹਿੰਦੀ ਸਵਾਮੀ ਜੀ ਸਾਰਾ ਕੁਝ ਸੁਦਾਮੇ ਦੇ ਨਾਂ ਹੀ ਕਰ ਦੋਗੇ, ਸਾਨੂੰ ਨਹੀਂ ਕੁਛ ਖਾਣ ਨੂੰ ਦੋਗੇ? ਸਾਡੀ ਵੀ ਭੈਣ ਹੈ, ਉਹਨੇ ਸੁਗਾਤ ਭੇਜੀ ਆ, ਸਾਡਾ ਵੀ ਉਹਦੇ ਚ ਹਿੱਸਾ ਹੈ। ਐ ਤਾਂ ਕਹਿ ਨਹੀਂ ਸਕਦੇ ਸੀ ਵੀ ਸੁਦਾਮੇ ਦੇ ਨਾਲ ਤਿੰਨੇ ਲੋਕ ਨਹੀਂ ਕਰਨੇ। ਲਓ ਹੁਣ ਮੇਰਾ ਭਗਵਾਨ ਵਿਸ਼ਵਕਰਮਾ ਜੀਆਂ ਨੂੰ ਬੁਲਾ ਕੇ ਹੁਣ ਹੁਕਮ ਸੁਣਾਉਂਦਾ ਸੁਦਾਮੇ ਦੇ ਮਹਿਲ ਬਣਾਉਣ ਦੇ। ਕਹਿੰਦੇ ਵਿਸ਼ਵਕਰਮਾ ਜੀ ਸੁਦਾਮੇ ਭਗਤ ਦੇ ਮਹਿਲਾਂ ਦੀ ਉਸਾਰੀ ਕਰਦੇ ਨੇ। ਜਿਹੜੀ ਕੁਟੀਆ ਜਿੱਥੇ ਸੁਦਾਮੇ ਦਾ ਟੱਬਰ ਭੁੱਖਾ ਮਰਦਾ ਸੀ, ਉੱਥੇ ਇੱਥੇ ਬੈਠੇ ਬੈਠਿਆਂ ਨੇ ਮੇਰੇ ਭਗਵਾਨ ਜੀ ਕਿਰਪਾ ਕਰਦੇ ਨੇ। ਉਹ ਕਿਵੇਂ ਕਰਦੇ ਨੇ, ਲੋ ਉਸ ਸਮੇਂ ਦਾ ਨਕਸ਼ਾ ਇੱਕ ਭਜਨ ਰਾਹੀਂ ਕਿਉਂ ਸਰਵਣ ਕਰੋ।
ਸੱਦ ਲਏ ਕੋਲ ਨੇ ਵਿਸ਼ਵਕਰਮਾ, ਗੋਕਲ ਨੂੰ ਕਹਿਣ ਖੁਸ਼ੀਆਂ ਨਾ ਭਰਨਾ, ਗੋਕਲ ਨੂੰ ਕਹਿਣ ਖੁਸ਼ੀਆਂ ਨਾ ਭਰਨਾ।
ਹੋ ਸੁੰਦਰ ਬਣਾਉਣਾ ਘਰ ਮੇਰੇ ਯਾਰ ਦਾ, ਸੁਦਾਮੇ ਦੇ ਮੁਰਾਰ ਮਹਿਲ ਉਸਾਰਦਾ। ਸੁਦਾਮੇ ਦੇ ਮੁਰਾਰ ਮਹਿਲ ਉਸਾਰਦਾ।
ਹੋ ਕੋਟੀ ਦੇਵਤੇ ਡਿਊਟੀ ਲਾਏ ਨੇ, ਸਭਨਾਂ ਨੂੰ ਕੰਮ ਪੂਰੇ ਸਮਝਾਏ ਨੇ। ਹਾਂ, ਸਭਨਾਂ ਨੂੰ ਕੰਮ ਪੂਰੇ ਸਮਝਾਏ ਨੇ।
ਹੋ ਯਾਰੀ ਹੈ ਪਗਾਉਂਦਾ ਵੱਜਿਆ ਵੇਖ ਪਿਆਰ ਦਾ, ਸੁਦਾਮੇ ਦੇ ਮੁਰਾਰ ਮੰਦਰ ਉਸਾਰਦਾ। ਸੁਦਾਮੇ ਦੇ ਮੁਰਾਰ ਮੰਦਰ ਉਸਾਰਦਾ।
ਹੋ ਭਗਤੀ ਲਈ ਸੋਹਣੇ ਮੰਦਰ ਬਣਾਏ ਨੇ, ਹੀਰੇ ਮੋਤੀਆਂ ਸੇ ਪਏ ਜੋ ਸਜਾਏ ਨੇ। ਹਾਂ, ਹੀਰੇ ਮੋਤੀਆਂ ਸੇ ਪਏ ਜੋ ਸਜਾਏ ਨੇ।
ਹੋ ਮਨ ਮੋਹਣਾ ਦ੍ਰਿਸ਼ ਸੁੰਦਰ ਬਾਜ਼ਾਰ ਦਾ, ਸੁਦਾਮੇ ਦੇ ਮੁਰਾਰ ਮੰਦਰ ਉਸਾਰਦਾ। ਸੁਦਾਮੇ ਦੇ ਮੁਰਾਰ ਮੰਦਰ ਉਸਾਰਦਾ।
ਹੋ ਗੋਕਲ ਦੀ ਦੇਖ ਲੋ ਗਰੀਬੀ ਚੱਕਦੇ, ਖੁਸ਼ ਹੋਏ ਲੋਕ ਮਹਿਲਾਂ ਵੱਲ ਤੱਕਦੇ। ਹਾਂ, ਖੁਸ਼ ਹੋਏ ਲੋਕ ਮਹਿਲਾਂ ਵੱਲ ਤੱਕਦੇ।
ਹੋ ਧੰਨ ਹੈ ਸੁਦਾਮਾ ਨਗਰ ਪੁਕਾਰਦਾ, ਸੁਦਾਮੇ ਦੇ ਮੁਰਾਰ ਮੰਦਰ ਉਸਾਰਦਾ। ਸੁਦਾਮੇ ਦੇ ਮੁਰਾਰ ਮੰਦਰ ਉਸਾਰਦਾ।
ਹੋ ਬਾਗ ਨੇ ਲਗਾਏ ਵਿੱਚ ਬੂਟੇ ਫਲਾਂ ਦੇ, ਭਰ ਦਿੱਤੇ ਖੂਣੇ ਨਾਲ ਦੇਖੋ ਜੜਾਂ ਦੇ। ਹਾਂ, ਭਰ ਦਿੱਤੇ ਖੂਣੇ ਨਾਲ ਵੇਖੋ ਜੜਾਂ ਦੇ।
ਹੋ ਜਲ ਜਿਹੜਾ ਪੀਵੇ ਜਾਵੇ ਸੀਨਾ ਠਾਰਦਾ, ਸੁਦਾਮੇ ਦੇ ਮੁਰਾਰ ਮੰਦਰ ਉਸਾਰਦਾ, ਸੁਦਾਮੇ ਦੇ ਮੁਰਾਰ ਮੰਦਰ ਉਸਾਰਦਾ।
ਹੋ ਦਿਨਾਂ ਚ ਹੀ ਕਰਦੀ ਤਿਆਰ ਨਗਰੀ, ਘਰ ਘਰ ਵਿੱਚ ਆਮ ਹੈ ਸਮਗਰੀ। ਅੱਜ ਘਰ ਘਰ ਵਿੱਚ ਆਮ ਹੈ ਸਮਗਰੀ।
ਹੋ ਗੋਕਲ ਦਾ ਰੂਪ ਚਮਕਾਰੇ ਮਾਰਦਾ, ਸੁਦਾਮੇ ਦੇ ਮੁਰਾਰ ਮੰਦਰ ਉਸਾਰਦਾ, ਸੁਦਾਮੇ ਦੇ ਮੁਰਾਰ ਮੰਦਰ ਉਸਾਰਦਾ।
ਹੋ ਰਹਿੰਦਾ ਜੋ ਧਨੌਲੇ ਪਾਠ ਕਹਿ ਸ਼ਰ ਜੀ, ਮੰਗਦਾ ਸੁਆਮੀ ਕਵਿਤਾ ਦੀ ਖੈਰ ਜੀ। ਅੱਜ ਮੰਗਦਾ ਸੁਆਮੀ ਕਵਿਤਾ ਦੀ ਖੈਰ ਜੀ।
ਹੋ ਮਿੱਠੂ ਤੇ ਪ੍ਰੀਤ ਨਾਮਾ ਜੋੜੀਦਾਰ ਦਾ, ਸੁਦਾਮੇ ਦੇ ਮੁਰਾਰ ਮੰਦਰ ਉਸਾਰਦਾ, ਸੁਦਾਮੇ ਦੇ ਮੁਰਾਰ ਮੰਦਰ ਉਸਾਰਦਾ।
ਸੁਦਾਮੇ ਦੇ ਮੁਰਾਰ ਮੰਦਰ ਉਸਾਰਦਾ। ਲਓ ਪੰਦਰਾਂ ਮਿੰਟ ਰਹਿ ਗਏ, ਭਜਨ ਦੋ ਰਹਿ ਗਏ। ਹੁਣ ਉਧਰੋਂ ਭਗਵਾਨ ਦੀ ਕਿਰਪਾ ਹੋ ਗਈ, ਇਧਰੋਂ ਵਿਦਾਇਗੀ ਦਾ ਸਮਾਂ ਹੋ ਗਿਆ ਸੁਦਾਮੇ ਦਾ। ਸੁਦਾਮੇ ਨੇ ਭਗਵਾਨ ਜੀ ਤੋਂ ਵਿਦਾਇਗੀ ਲੈਤੀ, ਪਰ ਕਹਿੰਦੇ ਜਦੋਂ ਵਿਦਾਇਗੀ ਦਿੱਤੀ ਨਾ ਮੇਰੇ ਭਗਵਾਨ ਜੀ, ਉਹਨਾਂ ਦੇ ਚਿਹਰੇ ਤੇ ਉਦਾਸੀ ਆ ਗਈ ਵੀ ਸੁਦਾਮਾ ਜਾਊ ਹੁਣ, ਮਿੱਤਰਤਾ ਪੱਕੀ। ਉਧਰੋਂ ਭਗਵਾਨ ਜੀ ਨੇ ਕਿਰਪਾ ਕਰਤੀ ਸੁਦਾਮੇ ਤੇ। ਹੁਣ ਸੁਦਾਮਾ ਸੋਚਦਾ, ਉਹ ਮਨਾ ਮੰਗਿਆ ਵੀ ਕੁਛ ਨਹੀਂ, ਜਿਹੜੇ ਕੰਮ ਆਏ ਸੀ ਉਹ ਤਾਂ ਹੋਏ ਨਹੀਂ। ਹੁਣ ਸੋਚਦਾ ਸੋਚਦਾ ਉਧਰੋਂ ਵਿਦਾਇਗੀ ਲੈ ਲਈ, ਵਿਦਾਇਗੀ ਲੈ ਲਈ, ਚੱਲ ਪਿਆ ਆਪਦੇ ਨਗਰ ਨੂੰ, ਗੋਕਲ ਵੱਲ ਨੂੰ। ਹੁਣ ਸਾਰਾ ਪੈਂਡਾ ਤੈਅ ਕਰਦਾ ਹੋਇਆ ਗੋਕਲ ਪਹੁੰਚ ਗਿਆ। ਆ ਕੇ ਕੀ ਵੇਖਦਾ, ਜਿੱਥੇ ਸੁਦਾਮੇ ਦੀ ਕੁੱਲੀ ਸੀ ਨਾ, ਉੱਥੇ ਮਹਿਲ ਉਸਾਰੇ ਪਏ ਨੇ। ਸਾਰੀ ਗੋਕਲ ਨਗਰੀ ਉਹ ਸਜਾਤੀ ਮੇਰੇ ਭਗਵਾਨ ਨੇ ਕਰਤੀ ਕਿਰਪਾ। ਤੇ ਹੁਣ ਸੁਦਾਮਾ ਹੈਰਾਨ ਹੋ ਗਿਆ। ਉਹ ਕਹਿੰਦਾ, ਮਣਾ ਕੰਮ ਕੋਈ ਹੋਰ ਗਏ ਸੀ, ਨਾਲੇ ਤਾਂ ਉੱਥੇ ਵੀ ਕੋਈ ਖੈਰ ਪਈ, ਇੱਧਰ ਜਿਹੜੀ ਮਾੜੀ ਮੋਟੀ ਕੁੱਲੀ ਸੀ ਉਹ ਵੀ ਕੋਈ ਲੈ ਗਿਆ, ਇੱਥੇ ਵੀ ਮਹਿਲ ਉਸਾਰੀ ਹੋ ਗਈ, ਪੱਟੇ ਗਏ ਜਮੀ ਯਾਰ ਨੇ ਤਾਂ ਪੱਟ ਕੇ ਵਿਖਾਤੇ। ਜਦੋਂ ਮੁੜਨ ਲੱਗਿਆ, ਸੁਸ਼ੀਲਾ ਦਾ ਉੱਤੋਂ ਆਵਾਜ਼ ਆਉਂਦੀ ਹੈ ਸੁਸ਼ੀਲਾ ਦੀ, ਕਹਿੰਦੀ ਪਤੀ ਦੇਵ, ਕਹਿੰਦੀ ਆਜੋ ਲੰਘਿਓ, ਇਹ ਮਹਿਲ ਤੁਹਾਡੇ ਹੀ ਨੇ। ਲਓ ਗੋਕਲ ਦੇ ਵਿੱਚ ਜਦੋਂ ਸੁਦਾਮੇ ਨੇ ਵੇਖਿਆ ਕਿਤੇ ਕੁੱਲੀ ਨਜ਼ਰ ਨਾ ਆਵੇ, ਮਹਿਲ ਹੀ ਮਹਿਲ ਨਜ਼ਰ ਆਉਣਾ, ਸੁਦਾਮਾ ਘਬਰਾ ਗਿਆ। ਲਓ ਉਸ ਸਮੇਂ ਦਾ ਸਾਰਾ ਦ੍ਰਿਸ਼ ਪਾਠਕ ਭਰਾ ਇਉਂ ਦੱਸਣ ਲੱਗੇ।
ਹੋ ਗੋਕਲ ਆਣ ਸੁਦਾਮੇ ਨੇ ਦੇਖਿਆ ਈ, ਕੁੱਲੀ ਨਜ਼ਰ ਕਿਤੇ ਨਾ ਆਵਦੀ ਏ।
ਹੋ ਤੱਕ ਮਹਿਲ ਮੁਨਾਰੇ ਸੀ ਦੰਗ ਹੋਇਆ, ਜਿੰਦ ਸੋਚਾਂ ਚ ਘਿਰਦੀ ਜਾਂਦੀ ਏ।
ਹੋ ਲੱਗਦਾ ਗਲ ਤੇ ਕਿਤੇ ਕਹਿੰਦਾ ਆ ਗਿਆ ਮੈਂ, ਉਂਝ ਨਗਰੀ ਗੋਕਲ ਹੀ ਭਾਵਦੀ ਏ।
ਹੋ ਘਰ ਢਾਹ ਕਿਸੇ ਨੇ ਮਹਿਲ ਪਾਇਆ, ਯਾਰੀ ਪੱਟ ਵਗਾਮ ਸ਼ਾਮ ਦੀਏ।
ਹੋ ਚੰਗਾ ਹੁੰਦਾ ਜੇ ਦਵਾਰਕਾ ਨਾ ਜਾਂਦਾ, ਹੋ ਚੰਗਾ ਹੁੰਦਾ ਜੇ ਦਵਾਰਕਾ ਨਾ ਜਾਂਦਾ, ਇਹੀ ਫਿਕਰ ਸੁਦਾਮੇ ਨੂੰ ਖਾਂਦੀ ਏ।
ਹੋ ਮਨਾ ਛੱਡ ਸੁਸੀਲਾ ਵੀ ਤਰੀ ਕਿਤੇ, ਉੱਤੋਂ ਬੱਚਿਆਂ ਦੀ ਫਿਕਰ ਸਤਾਵਦੀ ਏ।
ਹੋ ਦੁਖੀ ਹੋਇਆ ਜਦੋਂ ਹੈ ਮੁੜਨ ਲੱਗਾ, ਪਿੱਛੋਂ ਬਾਜ ਪਤਨੀ ਦੀ ਆਵਦੀ ਏ।
ਹੋ ਪਿੱਛੇ ਮੁੜ ਸੁਦਾਮੇ ਜਦ ਤੱਕਿਆ ਈ, ਸੁਸੀਲਾ ਭੱਜੀ ਆਉਂਦੀ ਲਹਿਰਾਂ ਦੀਏ।
ਉਹ ਪੈਰੀ ਹੱਥ ਪਤੀ ਦੇ ਆਣ ਲਾਏ, ਹੋ ਪੈਰੀ ਹੱਥ ਪਤੀ ਦੇ ਆਣ ਲਾਏ, ਨਾਲੇ ਗੱਲ ਸਾਰੀ ਸਮਝਾਵਦੀ ਏ।
ਹੋ ਸਤਨਾਮ ਧਨੌਲੇ ਦਾ ਬੈਂਤ ਲਿਖਦਾ, ਤਿਕੜੀ ਪਾਠਕ ਭਾਈਆਂ ਦੀ ਗਾਮ ਦੀਏ।
ਤਿਕੜੀ ਪਾਠਕ ਭਾਈਆਂ ਦੀ ਗਾਮਦੀ ਹੈ। ਜਦੋਂ ਸੁਦਾਮਾ ਗੋਕਲ ਦੇ ਵਿੱਚ ਆ ਕੇ ਵੇਖਦਾ ਨਾ ਵੀ ਗਰੀਬ ਵਾਲੀ ਕੁੱਲੀ ਵੀ ਉਹ ਵੀ ਚਲੀ ਗਈ।